ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਵਲੌਗ ਵਿੱਚ ਸਵਾਗਤ ਹੈ, welcome ਜੀ। ਤੇ ਵਾਹਿਗੁਰੂ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖੇ। I hope ਤੁਸੀਂ ਸਾਰੇ ਜਣ ਠੀਕ ਠਾਕ ਹੋਗੇ। ਸੋ ਅੱਜ ਮੈਂ ਤੇ ਸੁਖਵਿੰਦਰ ਤੇ ਮੇਰੀ ਫਰੈਂਡ, ਉਹਦੀ ਮੰਮੀ ਤੇ ਉਹਦੀ ਬੇਟੀ ਹਰਿਦੁਆਰ ਚੱਲੇ ਆ। ਅਸੀਂ ਉਹਨਾਂ ਨੂੰ ਤਾਂ ਦਿਖਾ ਨਹੀਂ ਸਕਦੇ ਕਿਉਂਕਿ ਪਰਮਿਸ਼ਨ ਤੋਂ ਬਗੈਰ ਅਸੀਂ ਤੁਹਾਨੂੰ ਦਿਖਾਵਾਂਗੇ ਦਿਖਾਵਾਂਗੇ ਨਹੀਂ ਕਿ ਉਹ ਸਾਡਾ ਚੱਲੇ ਆ। ਚਲੋ ਅਸੀਂ ਵੀ ਹਰਿਦੁਆਰ ਚੱਲੇ ਆ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਕਿ ਕਿੱਥੇ ਕਿੱਥੇ ਵਿਜ਼ਿਟ ਕਰਦੇ ਆ, ਉੱਥੇ ਕਿਹੜੀ ਕਿਹੜੀ ਜਗ੍ਹਾ ਵਾ। ਉੱਥੇ ਹਰ ਕੀ ਪੌੜੀ ਹੈ, ਵੈਸੇ ਮੋਸਟਲੀ ਉਹਨਾਂ ਨੇ ਹਰ ਕੀ ਪੌੜੀ ਦੇ ਇਸ਼ਨਾਨ ਕਰਨਾ ਵਾ। ਤੇ ਉਹ ਤਿੰਨ
ਮੰਦਿਰ ਬਹੁਤ ਸਾਰੇ ਆ ਉੱਥੇ, ਤੁਹਾਨੂੰ ਦਰਸ਼ਨ ਕਰਾਉਣੇ। ਉੱਥੇ ਹਿੰਦੂ ਧਰਮ ਦਾ ਸਭ ਤੋਂ ਵੱਡਾ ਧਾਰਮਿਕ ਸਥਾਨ ਹਰਿਦੁਆਰ ਸਾਹਿਬ, ਤੇ ਉੱਥੇ ਕਰਾਉਣੇ ਤੁਹਾਨੂੰ ਦਰਸ਼ਨ ਜਾ ਕੇ।
ਅਸੀਂ ਗੁਰੂ ਘਰ ਦੇ ਸਾਹਿਬ ਸਾਹਿਬ ਲਾ ਕੇ ਉਹਨਾਂ ਹਰਿਦੁਆਰ ਸਾਹਿਬ ਵੀ ਬਣਾਤਾ।
ਸਾਹਿਬ ਹੀ ਹੈ ਜਿਹੜਾ ਪਵਿੱਤਰ ਜਗ੍ਹਾ।
ਨਹੀਂ, ਵੈਸੇ ਬੇਸਿਕਲੀ ਉਹਦਾ ਨਾਮ ਆ ਹਰਿਦੁਆਰ, ਜਿਹੜਾ ਆਪਾਂ ਸ਼ਹਿਰ ਹਰ ਕੀ ਪੌੜੀ ਤੇ ਇਸ਼ਨਾਨ ਕਰਦੇ ਆ ਹਿੰਦੂ ਧਰਮ ਜ਼ਿਆਦਾਤਰ। ਇਹ ਸਿੱਖ ਵੀ ਜਾਂਦੇ ਆ, ਇਹੋ ਜਿਹੀ ਗੱਲ ਨਹੀਂ ਆ, ਪਰ ਬੇਸਿਕਲੀ ਉਹਨਾਂ ਦਾ ਧਾਮ ਆ ਇੱਕ ਜਿੱਥੇ ਇਸ਼ਨਾਨ ਕਰਦੇ ਜਾ ਕੇ।
ਪਹਿਲੋਂ ਉੱਥੋਂ ਹੀ ਡਾਟਾ,
ਤੇ ਸਾਹਿਬ ਅਸੀਂ ਤਾਂ ਲਾਤਾ ਕਿਉਂਕਿ ਅਸੀਂ ਸਾਹਿਬ ਤਾਂ ਹਰ ਜਗ੍ਹਾ ਤੇ ਲਾਉਂਦੇ ਆ।
ਉੱਥੋਂ ਪਹਿਲਾਂ ਡਾਟਾ ਕੋਈ ਵੀ ਬੰਦੇ ਦੀ ਡੈਥ ਹੁੰਦੀ ਸੀ, ਪੁਰਾਣਾ ਕੋਈ ਰਿਕਾਰਡ ਉੱਥੋਂ ਹੀ ਮਿਲਦਾ ਸੀ।
ਹਮ
ਤੇ ਜਦੋਂ ਫੁੱਲ ਪਾਉਂਦੇ ਸੀ ਜ਼ਿਆਦਾਤਰ ਉੱਥੇ ਹੀ ਅਸਥੀਆਂ ਜਲ ਪ੍ਰਵਾਹ ਕਰਦੇ ਸੀ, ਤੇ ਉੱਥੇ ਰਿਕਾਰਡ ਉਹਨਾਂ ਕੋਲ ਹੀ ਹੁੰਦਾ ਸੀ ਤੇ ਉੱਥੋਂ ਲੈ ਕੇ ਆਉਂਦੇ ਸੀ ਪੁਰਾਣੇ ਬਜ਼ੁਰਗਾਂ ਦਾ।
ਹਮ
ਫਿਰ ਹੌਲੀ ਹੌਲੀ ਆਪਣੇ ਕੀਰਤਪੁਰ ਹੋ ਗਿਆ, ਜਿਵੇਂ ਅਲੱਗ-ਅਲੱਗ ਜਗ੍ਹਾ ਅਲੱਗ-ਅਲੱਗ ਏਰੀਏ 'ਚ ਹੋ ਗਿਆ ਨਹੀਂ, ਸਾਰੇ ਪਹਿਲਾਂ ਉੱਥੇ ਹੀ ਜਾਂਦੇ ਸੀ ਹਰਿਦੁਆਰ।
ਤੇ ਜਿਹੜੀ ਮੇਰੇ ਨਾਲ ਦੀ ਹੈ ਨਾ, ਉਹ ਵਿਚਾਰੀ ਵੀ ਬਹੁਤ ਟਾਈਮ ਦੀ ਕਹਿੰਦੀ ਪਈ ਹਰਿਦੁਆਰ ਜਾਣਾ, ਹਰਿਦੁਆਰ ਜਾਣਾ। ਤਾਂ ਮੈਨੂੰ ਕਹਿੰਦੀ ਸੀ ਕਿ ਮੈਨੂੰ ਸ਼- ਕ- ਹਰਿਦੁਆਰ ਦੇ ਇਸ਼ਨਾਨ ਕਰਵਾ ਦਿਓ ਹਰ ਕੀ ਪੌੜੀ ਦੇ, ਨਹੀਂ ਤੇ ਫਿਰ ਮੇਰੇ ਨਾਮ ਹੈ ਤੁਸੀਂ ਮੇਰੇ ਅਸਥੀਆਂ ਲੈ ਕੇ ਜਾਓ। ਮੈਂ ਚਲੋ ਕੋਈ ਨਹੀਂ, ਕਈਆਂ ਲੋਕਾਂ ਦੀ ਕਰਨੀ ਚਾਹੀਦੀ ਹੈ ਖੁਆਇਸ਼ ਪੂਰੀ। ਚਲੋ ਵਾਹਿਗੁਰੂ ਨੇ ਸਾਨੂੰ ਇਹ ਸੇਵਾ ਬਖਸ਼ੀ ਆ, ਹੁਣ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਚੱਲੇ ਆ, ਚਲੋ ਤੁਹਾਨੂੰ ਵੀ ਦਿਖਾਵਾਂਗੇ।
ਸੰਗਤ ਜੀ, ਜੋ ਹਰਿਦੁਆਰ ਆ ਇਹ ਹਿੰਦੂ ਵੀਰਾਂ ਲਈ ਬਹੁਤ ਧਾਰ ਪ- ਪਵਿੱਤਰ ਜਗ੍ਹਾ ਹੈ। ਇੱਥੇ ਗੰਗਾ ਮਈਆ ਲੰਘ ਕੇ ਜਾਂਦੇ ਆ ਤੇ ਹਰਿਦੁਆਰ ਤੋਂ ਵਿੱਚ ਦੀ ਲੰਘਣ ਕਰਕੇ ਉਹਨੂੰ ਪਵਿੱਤਰ ਮੰਨਿਆ ਜਾਂਦਾ ਤੇ ਉੱਥੇ ਹਰ ਕੀ ਪੌੜੀ 'ਤੇ ਇਸ਼ਨਾਨ ਕਰਦੇ ਆ। ਗੰਗਾ ਦਾ ਜਲ ਭਾਵੇਂ ਜਿੰਨਾ ਟਾਈਮ ਮਰਜ਼ੀ ਰੱਖ ਦਿਓ, ਕਦੇ ਖਰਾਬ ਨਹੀਂ ਹੁੰਦਾ, ਨਾ ਕਦੇ ਉਹਦੇ ਵਿੱਚ ਜਾਲਾ ਲੱਗਦਾ। ਤੇ ਕੋਈ ਵੀ ਸ਼ੁਭ ਕੰਮ ਕਰਨ ਤੋਂ ਪਹਿਲਾਂ ਹਿੰਦੂ ਧਰਮ ਦੇ ਵੀਰ ਜਾਂ ਭੈਣਾਂ ਇਹ ਹ ਗੰਗਾ ਜਲ ਦਾ ਉੱਥੇ ਛਿੱਟਾ ਦਿੰਦੇ, ਛਿੜਕਾਅ ਕਰਦੇ ਆ, ਫਿਰ ਕੰਮ ਸ਼ੁਰੂ ਕਰਦੇ ਆ। ਇਸ ਕਰਕੇ ਬਹੁਤ ਜ਼ਿਆਦਾ ਹਿੰਦੂ ਵੀਰਾਂ ਦੀ ਆਸਥਾ ਇੱਥੇ। ਉਹ ਤੁਹਾਨੂੰ ਉੱਥੇ ਜਾ ਕੇ ਅਸੀਂ ਦਿਖਾਉਣੇ ਆ। ਬਹੁਤ ਵਧੀਆ ਜਗ੍ਹਾ। ਪਹਾੜ ਸ਼ੁਰੂ ਹੁੰਦਿਆਂ ਹੀ ਉੱਥੋਂ ਹਰਿਦੁਆਰ ਤੋਂ ਹੀ ਅੱਗੇ ਪਹਾੜ ਸ਼ੁਰੂ ਹੁੰਦੇ ਤੇ ਅੱਗੇ ਤੁਹਾਨੂੰ ਦਿਖਾਉ।
ਇਸ ਵਾਰ ਅਸੀਂ ਮੈਂ ਸੁਖਵਿੰਦਰ ਚੱਲੇ ਆ, ਬੱਚੇ ਨਹੀਂ ਹੈਗੇ ਇੱਥੇ, ਪੰਜੇ ਪੰਜਾਬ ਗਏ ਆ, ਇਸ ਕਰਕੇ ਬਿਨਾਂ ਬੱਚਿਆਂ ਤੋਂ ਅਸੀਂ ਪਹਿਲੀ ਵਾਰ ਟਰੈਵਲ ਕਰਨ ਲੱਗੇ ਹਾਂ ਬਹੁਤ ਟਾਈਮ ਬਾਅਦ, ਕਿ ਅਸੀਂ ਦੋਵੇਂ ਜਣੇ ਘੁੰਮਣ ਚੱਲੇ। ਉਹਨਾਂ ਨੂੰ ਪਤਾ ਨਹੀਂ ਆ, ਉਹਨਾਂ ਨੇ ਅਸੀਂ ਦੱਸਿਆ ਵੀ ਨਹੀਂ। ਜੇ ਦੱਸਤਾ ਨਾ ਉਹਨਾਂ ਨੂੰ, ਉਹਨਾਂ ਨੇ ਸਾਨੂੰ ਜਾਣ ਨਹੀਂ ਦੇਣਾ, ਕਹਿਣਾ ਮੰਮਾ ਨਹੀਂ ਸਾਡੀ ਵੇਟ ਕਰੋ, ਅਸੀਂ ਵੀ ਤੁਹਾਡੇ ਨਾਲ ਜਾਵਾਂਗੇ। ਹੁਣ ਇਹ ਮੇਰੀ ਫਰੈਂਡ ਨੇ ਜਾਣਾ, ਇਸ ਕਰਕੇ ਉਹਨਾਂ ਨੂੰ ਗੱਡੀ ਛੋਟੀ ਪੈ ਜਾਂਦੀ ਆ ਕਿਉਂਕਿ ਫਿਰ ਕਾਫੀ ਮੈਂਬਰ ਹੋ ਜਾਂਦੇ। ਪਹਿਲਾਂ ਵਾਹਿਗੁਰੂ ਦੀ ਕਿਰਪਾ ਨਾਲ ਗੱਡੀ ਵੱਡੀ ਸੀ ਤੇ ਸਾਰੇ ਜਣ ਤੁਰ ਪਈਦਾ, ਨਾਲ ਸਮਾਨ ਵੀ ਰੱਖ ਲਈਦਾ ਸੀ, ਪਰ ਇਸ ਵਾਰ ਕਿਹਾ ਨਾ ਛੋਟੀ ਗੱਡੀ ਪੈ ਗਈ ਆ। ਇਨਸਾਨ ਵੱਡੇ ਹੋ ਗਏ ਹਨ, ਬੱਚੇ ਵੀ ਵੱਡੇ ਹੋ ਗਏ ਸੁੱਖ ਨਾਲ, ਹਨਾ?
ਹਾਂ, ਇਹ ਗੱਡੀ ਤਾਂ ਨਾ ਵੈਸੇ ਦੋ ਤਿੰਨ ਬੰਦਿਆਂ ਲਈ ਆ ਥਾਰ ਤਾਂ, ਤੇ ਜ਼ਿਆਦੇ ਬੰਦੇ ਤਾਂ ਇਹਦੇ ਚ ਔਖੇ ਹੀ ਨਾ ਇਹਦੇ ਲੱਤ ਸਿੱਧੀ ਹੋਵੇ।
ਹਾਂ, ਅਸੀਂ ਹੁਣ ਵਿਚਾਰਿਆਂ ਨੂੰ ਲੈ ਕੇ ਤੇ ਚੱਲੇ ਨਾਲ, ਹੁਣ ਇਹ ਨਹੀਂ ਪਤਾ ਸੌਖੇ ਜਾਣਗੇ ਔਖੇ ਜਾਣਗੇ, ਪਰ ਮੈਂ ਦਰਸ਼ਨ ਜ਼ਰੂਰ ਕਰਾ ਦਾਂਗੇ ਅਸੀਂ ਉਹਨਾਂ ਨੂੰ।
ਇਹ ਇਹਦੇ 'ਚ ਕਈ ਨਾ ਤਾਂ ਲੱਤ ਸਿੱਧੀ ਹੁੰਦੀ ਨਾ ਬਾਂਹ, ਇਹ ਤਾਂ ਜਿੱਥੇ ਬਹਿ ਗਿਆ ਉੱਥੇ ਹੀ ਬਹਿ ਕੇ ਤੁਰਿਆ ਜਾਵੇ।
ਸਾਨੂੰ ਖੁਦ ਨੂੰ ਵੀ ਹਾਸਾ ਆਉਣ ਡਿਆ, ਉਹਨਾਂ ਨੂੰ ਲੈ ਕੇ ਚੱਲੇ ਆ। ਇਹਦੇ ਚ ਚਲ ਹਾਂ, ਇੱਧਰ ਮੈਟਰੋ ਪੂਰਾ ਪੁਲ ਆ, ਸੌਰੀ ਮੈਟਰੋ ਪੁਲ ਨਹੀਂ ਹੈ, ਵਾਕਿੰਗ ਪੁਲ ਆ।
ਇੱਧਰ
ਪੂਰਾ ਵਿਚਾਰਿਆਂ ਨੇ ਕੀਤਾ ਤੇ ਪੇਂਟ ਹੈਗਾ। ਦਿੱਲੀ 'ਚ ਕੰਮ ਬਹੁਤ ਵਧੀਆ ਵਧੀਆ ਹੋਇਆ, ਪੇਂਟ ਹੀ ਹੋਇਆ, ਬਹੁਤ ਸੋਹਣਾ ਲੱਗਦਾ। ਪਰ ਇਹ ਕਿ ਬਾਅਦ ਵਿੱਚ ਕੇਅਰ ਨਹੀਂ ਹੁੰਦੀ। ਵੇਖ ਕਿੰਨੀ ਡਸਟ ਚੜੀ ਪੜੀ ਆ। ਇੱਧਰ ਬਹੁਤ ਸਾਰੀਆਂ ਬੱਸਾਂ, ਲੋਕਲ ਬਹੁਤ ਜ਼ਿਆਦਾ ਹੈ, ਮਤਲਬ ਕਨਵੀਨੀਅੰਟ ਹੈਗਾ ਇਹਨਾਂ ਦਾ।
ਲਓ ਗਾਈਜ਼, ਫਾਈਨਲੀ ਅਸੀਂ ਸੌ ਕਿਲੋਮੀਟਰ ਆ ਗਏ ਹਾਂ। ਹੁਣ ਇੱਥੇ ਅਸੀਂ ਚਾਹ ਚੂਹ ਪੀ ਕੇ ਤੇ ਫੇਰ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ। ਤੇ ਬਹੁਤ ਵਧੀਆ ਮੌਸਮ ਆ, ਗਰਮੀ ਵੀ ਘੱਟ ਹੀ ਹੈ। ਤੇ ਇੱਥੇ ਰਾਹ 'ਚ ਹੋਟਲ ਮਿਲਿਆ ਫੈਮਿਲੀ ਢਾਬਾ, ਸ਼ਿਵ ਫੈਮਿਲੀ ਢਾਬਾ। ਵਧੀਆ ਚਾਹ ਪਾਣੀ ਤੇ ਪਰੌਂਠਾ ਖਾ ਲਿਆ ਇੱਥੋਂ। ਹੁਣ ਅੱਗੇ ਨੂੰ ਵੱਧਦੇ ਹਾਂ ਮੰਜ਼ਿਲ ਵੱਲ ਨੂੰ, ਉੱਥੇ ਜਾ ਕੇ ਤੁਹਾਨੂੰ ਕਰਦੇ ਹਾਂ ਅਪਡੇਟ। ਤੇ ਆਹ ਸਾਡੇ ਨਾਲ ਡੋਗੀ ਵੀ ਜਾ ਰਿਹਾ, ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਬਾਕੀ ਉੱਥੇ ਕੀ ਸੂਰਤ ਸੂਰਤ ਹਾਲ ਆ, ਕਿੰਨੀ ਕੁ ਭੀੜ ਆ, ਸਾਰਾ ਦਿਖਾਉਣੇ ਆ, ਜੁੜੇ ਰਹੋ। ਲਓ ਜੀ, ਫਾਈਨਲੀ ਪਹੁੰਚ ਗਏ ਅਸੀਂ ਹਰਿਦੁਆਰ। ਦਰਸ਼ਨ ਕਰੋ ਗੰਗਾ ਨਦੀ ਦੇ। ਤੇ ਇੱਥੇ ਕਈ ਘਾਟ ਨੇ, ਤੇ ਜੋ ਫਸਟ ਘਾਟ ਹਰਿਦੁਆਰ 'ਚ ਐਂਟਰੀ ਕਰਦੇ ਟਾਈਮ ਆਉਂਦਾ, ਉਹ ਘਾਟ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਇਸ ਤੋਂ ਅੱਗੇ ਜਾ ਕੇ ਜੋ ਮੇਨ ਜਿੱਥੇ ਸੰਗਤ ਇਸ਼ਨਾਨ ਕਰਦੀ ਹਰ ਕੀ ਪੌੜੀ, ਉਹ ਵੀ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ। ਲਓ ਗਾਈਜ਼, ਇੱਥੇ ਜਦੋਂ ਵੀ ਸ਼ਰਧਾਲੂ ਆਉਂਦੇ ਆ, ਇੱਥੇ ਆ ਕੇ ਵੀਡੀਓ ਬਣਾਉਂਦੇ, ਫੋਟੋ ਖਿਚਾਉਂਦੇ। ਇੱਥੇ ਲਿਖਿਆ ਹੋਇਆ ਹਰਿਦੁਆਰ ਤੇ ਚੌਂਕ ਹੈ ਗੰਗਾ ਦੇ ਕਿਨਾਰੇ, ਬਹੁਤ ਵਧੀਆ ਸੋਹਣਾ ਏਰੀਆ ਬਣਾਇਆ। ਤੇ ਇੱਥੇ ਆ ਕੇ ਲੋਕ ਗੱਡੀਆਂ ਖੜੀਆਂ ਕਰਕੇ ਤੇ ਫੋਟੋ ਖਿਚਾਉਂਦੇ ਆ, ਤੇ ਇੱਥੋਂ ਵੀਡੀਓ ਅੱਗੇ ਦੀ ਸ਼ੁਰੂ ਕਰਦੇ ਆ ਵਲੌਗਰ। ਲਓ ਗਾਈਜ਼, ਅਸੀਂ ਫਾਈਨਲੀ ਪਹੁੰਚ ਗਏ ਹਰ ਕੀ ਪੌੜੀ ਗੰਗਾ ਜੀ। ਇੱਥੇ ਕਾਫੀ ਸੰਗਤ ਆਉਂਦੀ ਇਸ਼ਨਾਨ ਕਰਨ ਲਈ, ਤੇ ਇੱਥੋਂ ਜਲ ਲੈ ਕੇ ਜਾਂਦੇ ਆ ਲੋਕ। ਤੇ ਇੱਥੇ ਇਸ ਵਾਰ ਭੀੜ ਵੈਸੇ ਘੱਟ ਸੀ। ਇੱਥੇ ਗੰਗਾ ਦੇ ਕਿਨਾਰੇ ਪਰ ਘੱਟ ਸੀ, ਪਰ ਉੱਥੇ ਜਿੰਨੇ ਹੋਟਲ ਸੀ ਸਾਰੇ ਫੁੱਲ ਸੀ, ਕਿਤੇ ਰੂਮ ਨਹੀਂ ਮਿਲ ਰਿਹਾ ਸੀ। ਕਿ ਉਹ ਕਹਿ ਰਹੇ ਸੀ ਕਿ ਛੁੱਟੀ ਕਰਕੇ ਸੰਗਤ ਇਸ ਵਾਰ ਬਹੁਤ ਜ਼ਿਆਦਾ ਆਈ ਹੈ, ਨਹੀਂ ਤੇ ਹੋਟਲ ਇੱਥੇ ਖਾਲੀ ਹੁੰਦੇ ਮੋਸਟਲੀ। ਤੇ ਪਰ ਇਸ ਵਾਰ ਬਹੁਤ ਜ਼ਿਆਦਾ ਸੰਗਤ ਸੀ ਤੇ ਹੋਟਲਾਂ ਦੇ ਵਿੱਚ ਜਗ੍ਹਾ ਕ ਰੂਮ ਕੋਈ ਖਾਲੀ ਨਹੀਂ ਸੀ। ਤੇ ਪਰ ਆਹ ਹਰ ਕੀ ਪੌੜੀ ਜੋ ਤੁਸੀਂ ਦੇਖ ਰਹੇ ਹੋ, ਇੱਥੇ ਰਾਤ ਦਾ ਸਮਾਂ ਹੋਣ ਕਰਕੇ ਇੱਥੇ ਸੰਗਤ ਘੱਟ ਤੁਹਾਨੂੰ ਦਿਖ ਰਹੀ ਹੈ, ਕਿਉਂਕਿ ਇੱਥੇ ਸਵੇਰੇ ਸਵੇਰੇ ਤਿੰਨ ਚਾਰ ਵਜੇ ਜੋ ਇੱਥੇ ਸਾਧੂ ਰਹਿੰਦੇ, ਜੋ ਆਸ਼ਰਮ ਆ, ਸੰਤ ਨੇ ਜੋ, ਉਹ ਇੱਥੇ ਆ ਕੇ ਪਾਠ ਪੂਜਾ ਕਰਦੇ ਆ, ਇਸ਼ਨਾਨ ਕਰ। ਰਾਤ ਦਾ ਨਜ਼ਾਰਾ ਦੇਖੋ, ਹਰਿਦੁਆਰ ਦਾ ਹਰ ਕੀ ਪੌੜੀ। ਇੱਥੇ ਸੰਗਤ ਜੀ ਲੋਕੀ ਇਸ਼ਨਾਨ ਕਰਦੇ ਆ। ਦੇਖੋ ਜਲ ਕਿੰਨਾ ਸਪੀਡ ਨਾਲ ਜਾ ਰਿਹਾ। ਸੰਗਤ ਜੀ, ਜੋ ਮੇਨ ਹਰ ਕੀ ਪੌੜੀ ਆ, ਜੋ ਤੁਸੀਂ ਸ਼ਿਵਜੀ ਮਹਾਰਾਜ ਦਾ ਸਟੈਚੂ ਦੇਖ ਰਹੇ ਹੋ, ਇੱਥੇ ਹੈ ਤੇ ਇੱਥੇ ਭੀੜ ਕਾਫੀ ਹੁੰਦੀ ਹੈ। ਇਹਦੇ ਥੱਲੇ ਜੋ ਮੇਨ ਹਰ ਕੀ ਪੌੜੀ ਹੈ, ਇੱਥੇ ਆ ਕੇ ਸੰਗਤ ਇਸ਼ਨਾਨ ਕਰਦੀ ਜ਼ਿਆਦਾਤਰ। ਸੰਗਤ ਜੀ, ਆਹ ਪੁਲ ਜੋ ਤੁਸੀਂ ਦੇਖ ਰਹੇ, ਇਹਦੀ ਲਾਈਟਿੰਗ ਬਹੁਤ ਅੱਛੀ ਹੈ, ਚੇਂਜ ਹੁੰਦੀ ਰਹਿੰਦੀ ਦੋ ਮਿੰਟ ਸੈਕਿੰਡ ਬਾਅਦ। ਦੇਖੋ ਕਿੰਨੀ ਪਿਆਰੀ ਲਾਈਟਿੰਗ ਹੈ। ਆਹ ਸਵਾਮੀ ਆਤਮਾਨੰਦਪੁਰੀ ਜੀ ਮਹਾਰਾਜ ਦਾ ਆਸ਼ਰਮ ਆ। ਇਹ ਜੀਰੇ ਤੋਂ ਨੇ। ਇਹਨਾਂ ਦੇ ਹਰਿਦੁਆਰ ਰਾਣੀ ਗਲੀ ਦੇ ਵਿੱਚ ਆਸ਼ਰਮ ਆ। ਬਹੁਤ ਸੰਗਤ ਆਉਂਦੀ ਹੈ ਇੱਥੇ ਵੀ, ਜੋ ਜੀਰੇ ਏਰੀਏ ਦੀ ਸੰਗਤ ਆਉਂਦੀ ਇੱਥੇ ਰੁਕਦੇ ਇਹਨਾਂ ਕੋਲ ਜ਼ਿਆਦਾ। ਗਾਈਜ਼, ਆ ਆਪਣੇ ਹਰਿਦੁਆਰ ਸਿੰਘਾਂ ਨੇ ਹੋਟਲ ਬਣਾਇਆ, ਬਹੁਤ ਵਧੀਆ ਖਾਣਾ ਹੁੰਦਾ ਇਹਨਾਂ ਦਾ। ਹਰਿਦੁਆਰ ਤੋਂ ਜਦੋਂ ਆਪਾਂ ਬਾਹਰ ਆਉਣੇ ਆ, ਦੋ ਤਿੰਨ ਕਿਲੋਮੀਟਰ ਆਉਣ ਤੋਂ ਬਾਅਦ ਦਿੱਲੀ ਰੋਡ ਤੇ ਇਹਨਾਂ ਦਾ ਬਹੁਤ ਵਧੀਆ ਹੋਟਲ ਆ। ਇੱਥੇ ਵੀ ਜ਼ਰੂਰ ਰੁਕ ਕੇ ਖਾਣਾ ਖਾਓ, ਬਹੁਤ ਅੱਛਾ ਖਾਣਾ ਇਹਨਾਂ ਦਾ। ਸਫਾਈ ਵੀ ਗਾਈਜ਼ ਬਹੁਤ ਹੈ ਇਹਨਾਂ ਦੇ ਹੋਟਲ ਤੇ, ਜ਼ਰੂਰ ਰੁਕੋ ਇੱਥੇ। ਲੋ ਗਾਈਜ਼, ਅਸੀਂ ਇਸ਼ਨਾਨ ਕਰਕੇ, ਹਰਿਦੁਆਰ ਦੇ ਦਰਸ਼ਨ ਕਰਕੇ, ਹਰ ਕੀ ਪੌੜੀ ਦੇ ਦਰਸ਼ਨ ਕਰਕੇ ਵਾਪਸ ਦਿੱਲੀ ਨੂੰ ਆਪਣਾ ਚੱਲ ਪਏ ਆ ਤੇ ਰਾਤ ਰਾਤ 'ਚ ਅਸੀਂ ਉੱਥੇ ਪਹੁੰਚ ਜਾਂਗੇ ਆਪਣੇ ਘਰ। ਤੇ ਬਹੁਤ ਵਧੀਆ ਰਿਹਾ ਟੂਰ ਸਾਡਾ ਤੇ ਹੈ ਵੀ ਜ਼ਿਆਦਾ ਗਰਮੀ ਵੀ ਨਹੀਂ ਸੀ, ਵਧੀਆ ਮੌਸਮ। ਲੋ ਗਾਈਜ਼, ਫਾਈਨਲੀ ਅਸੀਂ ਗੁੜਗਾਉਂ ਪਹੁੰਚ ਚੱਲੇ, ਅਠਾਰਾਂ ਕਿਲੋਮੀਟਰ ਰਹਿ ਗਿਆ ਤੇ ਉੱਥੇ ਪਹੁੰਚ ਕੇ ਤੁਹਾਡੇ ਨਾਲ ਵੀਡੀਓ ਸਾਰੀ ਅਪਡੇਟ ਕਰਦੇ ਹਾਂ। ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਸਾਡਾ ਇਹ ਟੂਰ ਕਿੱਦਾਂ ਲੱਗਾ ਤੇ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਦੱਸਿਓ, ਲਾਈਕ ਕਰਿਓ ਜੇ ਚੰਗੀ ਲੱਗਦੀ ਵੀਡੀਓ ਤੇ ਸਾਨੂੰ ਫੋਲੋ ਵੀ ਜ਼ਰੂਰ ਕਰਿਓ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਇਦਾਂ ਹੀ ਪਿਆਰ ਦਿੰਦੇ ਰਹੋ ਤਾਂ ਜੋ ਵਧੀਆ ਵਧੀਆ ਕੰਟੈਂਟ ਤੁਹਾਡੇ ਲਈ ਅਸੀਂ ਬਣਾਉਂਦੇ ਰਹੀਏ ਤੇ ਸਾਡਾ ਸਾਥ ਜ਼ਰੂਰ ਦਿਓ। ਵੀਡੀਓ ਨੂੰ ਲਾਈਕ ਫੋਲੋ ਜ਼ਰੂਰ ਕਰਿਓ। ਜੇ ਕੋਈ ਕਮੀ ਲੱਗਦੀ ਉਹ ਵੀ ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਓਕੇ ਬਾਏ, ਸਤਿ ਸ਼੍ਰੀ ਅਕਾਲ।